ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਬਾਸਮਤੀ ਝੋਨੇ ਦੇ ਰੇਟ ਬਾਰੇ ਵੀ ਕਿੰਨੇ ਕੁ ਜਿਹੜੇ ਅਪ ਆਏ ਨੇ, ਕਿੰਨੇ ਕੁ ਜਿਹੜੇ ਡਾਊਨ ਹੋਏ ਨੇ। ਤੁਸੀਂ ਸਾਰੀ ਵੀਡੀਓ ਦੇ ਵਿੱਚ ਪੰਜਾਬ, ਹਰਿਆਣੇ ਦੀਆਂ ਮੰਡੀਆਂ, ਦਿੱਲੀ ਦੀਆਂ ਮੰਡੀਆਂ ਦੇ ਜਿਹੜੇ ਰੇਟ ਨੇ, ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਤੁਹਾਨੂੰ ਆਪਾਂ ਰੇਟ ਜਿਹੜੇ ਸਾਰੇ ਦੱਸਦੇ ਹਾਂ ਵੀ ਕੀ ਕੀ ਰੇਟ ਜਿਹੜੇ ਚੱਲ ਰਹੇ ਨੇ। ਤੇ ਤੁਸੀਂ ਆਪਣੇ ਚੈਨਲ ਅਮਨ ਫਾਰਮਰ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਵੀ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ ਤੁਹਾਡੇ ਤੱਕ ਜਿਹੜੀ ਉਹ ਪਹੁੰਚ ਸਕੇ ਤੇ ਤੁਹਾਨੂੰ ਮੰਡੀਆਂ ਦੇ ਤਾਜ਼ਾ ਰੇਟ ਜਿਹੜੇ ਅਪਡੇਟ ਤੁਹਾਨੂੰ ਮਿਲਦੀ ਰਹੇ। ਜਿਵੇਂ ਕਿ ਹੁਣ ਆਪਾਂ ਪਹਿਲਾਂ ਗੱਲ ਕਰਦੇ ਹਾਂ ਹਰਿਆਣੇ ਦੀਆਂ ਮੰਡੀਆਂ ਬਾਰੇ ਗੱਲ ਕਰੀਏ ਪਹਿਲਾਂ ਆਪਾਂ, ਤਾਂ ਇੰਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨੇ ਦੀ ਜਿਹੜਾ ਰੇਟ ਸੀ ਸਤਾਈ ਸੌ ਪੰਜਾਹ ਰੁਪਏ ਤੋਂ ਲੈ ਕੇ ਬੱਤੀ ਸੌ ਪੱਚੀ ਰੁਪਏ ਤੱਕ ਵਿਕੀ ਆ। ਪਿਪਲੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਸਤਾਈ ਸੌ ਰੁਪਏ ਤੋਂ ਲੈ ਕੇ ਇਕੱਤੀ ਸੌ ਅੱਸੀ ਰੁਪਏ ਤੱਕ। ਕੈਂਥਲ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਜਿਹੜਾ ਉਹ ਸਤਾਈ ਸੌ ਪੰਜਾਹ ਰੁਪਏ ਤੋਂ ਲੈ ਕੇ ਇਕੱਤੀ ਸੌ ਰੁਪਏ ਤੱਕ ਵਿਕਿਆ। ਰਦੌਰ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਸਤਾਈ ਸੌ ਪੰਜਾਹ ਰੁਪਏ ਤੋਂ ਲੈ ਕੇ ਬੱਤੀ ਸੌ ਪੰਜ ਰੁਪਏ ਤੱਕ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਜਿਹੜਾ ਉਹ ਸਤਾਈ ਸੌ ਰੁਪਏ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ ਵਿਕਿਆ। ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਜਿਹੜਾ ਸਤਾਈ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਪੈਂਤੀ ਰੁਪਏ ਤੱਕ ਵਿਕਿਆ। ਗਰੌਂਡਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਜਿਹੜਾ ਸਤਾਈ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਇਕਿਆਸੀ ਰੁਪਏ ਤੱਕ ਵਿਕਿਆ। ਟੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਪੰਦਰਾਂ ਸੌ ਨੌ ਝੋਨਾ ਜਿਹੜਾ ਅਠਾਈ ਸੌ ਪੰਜਾਹ ਰੁਪਏ ਤੋਂ ਲੈ ਕੇ ਬੱਤੀ ਸੌ ਪਝੱਤਰ ਰੁਪਏ ਤੱਕ। ਚੀਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਜਿਹੜਾ ਅਠਾਈ ਸੌ ਰੁਪਏ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ। ਤੇ ਹੋਡਲ ਮੰਡੀ ਦੇ ਵਿੱਚ ਛੱਬੀ ਸੌ ਤੋਂ ਲੈ ਕੇ ਉਨੱਤੀ ਸੌ ਸੱਤਰ ਰੁਪਏ ਤੱਕ। ਸਮਾਲਖਾ ਮੰਡੀ ਦੇ ਵਿੱਚ ਸਤਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਇਕਿਆਸੀ ਰੁਪਏ ਤੱਕ। ਤੇ ਲਾਡਵਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਜਿਹੜਾ ਉਹ ਵਿਕਿਆ ਛੱਬੀ ਸੌ ਪਚਾਨਵੇਂ ਰੁਪਏ ਤੋਂ ਲੈ ਕੇ ਇਕੱਤੀ ਸੌ ਪੰਤਾਲੀ ਰੁਪਏ ਤੱਕ। ਸੋਨੀਪਤ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨੇ ਦੀ ਕੀਮਤ ਰਹੀ ਆ ਸਤਾਈ ਸੌ ਤੋਂ ਲੈ ਕੇ ਬੱਤੀ ਸੌ ਇੱਕ ਰੁਪਏ ਤੱਕ। ਗਨੌਰ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨੇ ਦੀ ਜਿਹੜੀ ਕੀਮਤ ਰਹੀ ਆ ਸਤਾਈ ਸੌ ਪੰਜਾਹ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਇੱਕ ਰੁਪਏ ਤੱਕ। ਐਲਨਾਬਾਦ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨੇ ਦੀ ਕੀਮਤ ਰਹੀ ਆ ਤਿੰਨ ਹਜ਼ਾਰ ਸੋਲਾਂ ਰੁਪਏ। ਕੁਰਸ਼ੇਤਰ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨੇ ਦੀ ਕੀਮਤ ਰਹੀ ਆ ਸਤਾਈ ਸੌ ਤੋਂ ਲੈ ਕੇ ਇਕੱਤੀ ਸੌ ਪੰਜਾਹ ਰੁਪਏ ਤੱਕ। ਭੇਵਾ ਮੰਡੀ ਦੇ ਵਿੱਚ ਛੱਬੀ ਸੌ ਪਚਾਸੀ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਪੰਜਾਹ ਰੁਪਏ ਤੱਕ। ਰਤੀਆ ਮੰਡੀ ਦੇ ਵਿੱਚ ਉਨੱਤੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਪਝੱਤਰ ਰੁਪਏ ਤੱਕ। ਸਫੈਦੋ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨੇ ਦੀ ਕੀਮਤ ਰਹੀ ਹੈ ਤਿੰਨ ਹਜ਼ਾਰ ਇਕਾਹਠ ਰੁਪਏ। ਤੇ ਬੂਨਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨੇ ਦੀ ਕੀਮਤ ਰਹੀ ਹੈ ਇਕੱਤੀ ਸੌ ਅੱਸੀ ਰੁਪਏ। ਤੇ ਨਰਵਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨੇ ਦੀ ਕੀਮਤ ਰਹੀ ਹੈ ਤਿੰਨ ਹਜ਼ਾਰ ਰੁਪਏ।
ਤੇ ਉਸ ਤੋਂ ਅੱਗੇ ਆਪਾਂ ਹੁਣ ਗੱਲ ਕਰਦੇ ਹਾਂ ਜਿਹੜੀਆਂ ਆਪਣੀਆਂ ਪੰਜਾਬ ਦੀਆਂ ਮੰਡੀਆਂ ਨੇ, ਪੰਜਾਬ ਦੇ ਵਿੱਚ ਕਿਹੜੀ ਕੀ ਕੀਮਤ ਆ ਰਹੀ ਹੈ, ਕਿੰਨੇ ਕੁ ਰੇਟ ਜਿਹੜੇ ਡਾਊਨ ਹੋ ਰਹੇ ਨੇ, ਕਿੰਨੇ ਕੁ ਅਪ ਹੋ ਰਹੇ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਪੰਦਰਾਂ ਸੌ ਨੌ ਝੋਨੇ ਦੀ ਕੀਮਤ ਜਿਹੜੀ ਰਹੀ ਹੈ ਸਤਾਈ ਸੌ ਰੁਪਏ ਤੋਂ ਲੈ ਕੇ ਇਕੱਤੀ ਸੌ ਇਕੱਤੀ ਰੁਪਏ ਤੱਕ। ਫਾਜ਼ਿਲਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨੇ ਦੀ ਕੀਮਤ ਰਹੀ ਹੈ ਉਨੱਤੀ ਸੌ ਪਚਾਸੀ ਤੋਂ ਇਕੱਤੀ ਸੌ ਤਰਾਨਵੇਂ ਰੁਪਏ। ਜੰਡਿਆਲਾ ਗੁਰੂ ਦੇ ਵਿੱਚ ਪੰਦਰਾਂ ਸੌ ਨੌ ਝੋਨੇ ਦੀ ਕੀਮਤ ਰਹੀ ਹੈ ਸਤਾਈ ਸੌ ਤੋਂ ਲੈ ਕੇ ਇਕੱਤੀ ਸੌ ਪੰਜਾਹ ਰੁਪਏ ਤੱਕ। ਸਮਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਪੰਦਰਾਂ ਸੌ ਨੌ ਝੋਨੇ ਦੀ ਕੀਮਤ ਜਿਹੜੀ ਰਹੀ ਆ ਉਹ ਸਤਾਈ ਸੌ ਤੋਂ ਲੈ ਕੇ ਇਕੱਤੀ ਸੌ ਪਝੱਤਰ ਰੁਪਏ ਤੱਕ। ਨਾਭਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਵਿਕਿਆ ਸਤਾਈ ਸੌ ਤੋਂ ਲੈ ਕੇ ਇਕੱਤੀ ਸੌ ਪਝੱਤਰ ਰੁਪਏ ਤੱਕ। ਤੇ ਤਰਨ ਤਾਰਨ ਮੰਡੀ ਦੇ ਵਿੱਚ ਪੱਚੀ ਸੌ ਤੋਂ ਲੈ ਕੇ ਬੱਤੀ ਸੌ ਇਕੱਤੀ ਰੁਪਏ ਤੱਕ। ਸੰਗਰੂਰ ਦੇ ਵਿੱਚ ਅਠਾਈ ਸੌ ਪੰਜਾਹ ਤੋਂ ਲੈ ਕੇ ਇਕੱਤੀ ਸੌ ਪਝੱਤਰ ਰੁਪਏ ਤੱਕ। ਪਾਤੜਾਂ ਦੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਜਿਹੜਾ ਵਿਕਿਆ ਅਠਾਈ ਸੌ ਸੱਠ ਰੁਪਏ ਤੋਂ ਬੱਤੀ ਸੌ ਪਚਾਸੀ ਰੁਪਏ। ਸੁਨਾਮ ਦੀ ਮੰਡੀ ਦੇ ਵਿੱਚ ਵਿਕਿਆ ਪੰਦਰਾਂ ਸੌ ਨੌ ਝੋਨਾ ਛੱਬੀ ਸੌ ਤੋਂ ਲੈ ਕੇ ਬੱਤੀ ਸੌ ਵੀਹ ਰੁਪਏ। ਤੇ ਕੋਟਕਪੂਰੇ ਦੀ ਮੰਡੀ ਦੇ ਵਿੱਚ ਵਿਕਿਆ ਪੰਦਰਾਂ ਸੌ ਨੌ ਝੋਨਾ ਸਤਾਈ ਸੌ ਪੰਜਾਹ ਰੁਪਏ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ। ਤੇ ਖਨੌਰੀ ਮੰਡੀ ਦੇ ਵਿੱਚ ਵਿਕਿਆ ਉਨੱਤੀ ਸੌ ਤੋਂ ਲੈ ਕੇ ਬੱਤੀ ਸੌ ਪੈਂਤੀ ਰੁਪਏ ਤੱਕ ਜਿਹੜਾ ਝੋਨਾ ਪੰਦਰਾਂ ਸੌ ਨੌ ਜਿਹੜਾ ਇਹ ਵਿਕਿਆ। ਤੇ ਉਸ ਤੋਂ ਅੱਗੇ ਦਿੱਲੀ ਦੀਆਂ ਮੰਡੀਆਂ ਨੇ ਜਿਹੜੇ, ਇੱਕ ਦੋ ਆਪਾਂ ਤੁਹਾਨੂੰ ਉਹ ਜਾਣਕਾਰੀ ਦਿੰਦੇ ਹਾਂ। ਨਰੇਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਜਿਹੜਾ ਤੇਈ ਸੌ ਤੋਂ ਲੈ ਕੇ ਇਕੱਤੀ ਸੌ ਰੁਪਏ ਤੱਕ ਵਿਕਿਆ। ਤੇ ਸਤਾਰਾਂ ਅਠਾਰਾਂ ਜਿਹੜਾ ਉੱਥੇ ਨਰੇਲਾ ਮੰਡੀ ਦੇ ਵਿੱਚ ਤਿੰਨ ਹਜ਼ਾਰ ਤੋਂ ਪੈਂਤੀ ਸੌ, ਅਠਾਰਾਂ ਸੰਤਾਲੀ ਪੱਚੀ ਸੌ ਤੋਂ ਅਠਾਈ ਸੌ, ਗਿਆਰਾਂ ਇੱਕੀ ਚਾਰ ਹਜ਼ਾਰ, ਸੁਗੰਧਾ ਚੌਵੀ ਸੌ, ਸਰਬਤੀ ਝੋਨਾ ਜਿਹੜਾ ਉਹ ਵਿਕਿਆ ਬਾਈ ਸੌ ਰੁਪਏ ਕੁਇੰਟਲ ਜਿਹੜਾ ਉਸ ਹਿਸਾਬ ਨਾਲ ਵਿਕਿਆ। ਤੇ ਪੰਜਾਬ, ਹਰਿਆਣਾ, ਦਿੱਲੀ ਦੀਆਂ ਮੰਡੀਆਂ ਦੇ ਵਿੱਚ ਰੇਟ ਨੇ ਜਿਹੜੇ ਸਾਰੇ ਕਿਤੇ ਇੱਕੋ ਜਿਹੇ ਰੇਟ ਨੇ। ਤੇ ਲਾਸਟ ਜਿਹੜਾ ਬੱਤੀ ਸੌ ਰੁਪਏ ਤੱਕ ਜਿਹੜਾ ਰੇਟ ਲੱਗ ਰਿਹਾ, ਸਾਢੇ ਬੱਤੀ ਸੌ ਰੁਪਏ ਤੱਕ, ਉਸ ਤੋਂ ਵੱਧ ਰੇਟ ਕਿਤੇ ਵੀ ਜਿਹੜਾ ਨਹੀਂ ਲੱਗ ਰਿਹਾ। ਬੱਤੀ ਸੌ ਪੰਜਾਹ ਤੋਂ ਕਿਸੇ ਵੀ ਮੰਡੀ ਦੇ ਵਿੱਚ ਜਿਹੜਾ ਰੇਟ ਉੱਪਰ ਨਹੀਂ ਹੈਗਾ। ਪਾਤੜਾਂ ਦੇ ਵਿੱਚ ਜ਼ਰੂਰ ਬੱਤੀ ਸੌ ਪਚਾਸੀ ਰੁਪਏ ਦੀ ਜਿਹੜੀ ਇੱਕ ਢੇਰੀ ਲੱਗੀ ਹੋਈ ਆ। ਤੇ ਜੇ ਆਪਾਂ ਹੁਣ ਗੱਲ ਕਰੀਏ ਆਉਣ ਵਾਲੇ ਦਿਨਾਂ ਦੇ ਵਿੱਚ ਰੇਟ ਜਿਹੜੇ ਮੰਡੀਆਂ ਦੇ ਵਿੱਚ ਡਾਊਨ ਆਉਣ ਦੀ ਸੰਭਾਵਨਾ ਆਉਂਦੀ ਲੱਗਦੀ ਆ, ਕਿਉਂਕਿ ਸਾਰੇ ਪਾਸੇ ਕਟਾਈ ਜਿਹੜੀ ਚਾਲੂ ਹੋ ਚੁੱਕੀ ਆ, ਝੋਨਾ ਬਹੁਤ ਜ਼ਿਆਦਾ ਮੰਡੀਆਂ ਦੇ ਵਿੱਚ ਆ ਰਿਹਾ। ਜਦੋਂ ਆਪਣੇ ਲਈ ਨਵੀਂ ਕੋਈ ਅਪਡੇਟ ਆਉਂਦੀ, ਆਪਾਂ ਤੁਹਾਡੇ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ। ਆਪਣੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਲਈ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ।